ਇੰਨਾ ਸਹਿਮ ਦਾ ਮਾਹੌਲ ਸੀ ਵੀ ਜਦੋਂ ਰਾਤ ਨੂੰ 9-10 ਵੱਜ ਜਾਂਦੇ ਸੀ ਨਾ, ਤੇ ਫਾਇਰ ਦੀ ਆਵਾਜ਼ ਆਉਂਦੀ ਸੀ ਵੀ ਇੱਧਰ ਗੋਲੀ ਚੱਲੀ ਆ, ਤੇ ਜਦੋਂ ਗੋਲੀ ਇੱਧਰ ਚੱਲੀ, ਇੱਧਰ ਕੋਈ ਨਾ ਕੋਈ ਮੁੰਡੇ ਮਾਰ ਤੇ ਹੋਣੇ ਆ, ਵੀ ਸਵੇਰੇ ਪਤਾ ਲੱਗੂਗਾ।
ਹਰ ਮਨ 'ਚ ਇਹੋ ਗੱਲ ਘੁੰਮਦੀ।
ਇਹ ਮਨ 'ਚ ਇਹ ਗੁੱਸੇ ਵੇਲੇ ਗੱਲ ਆਉਂਦੀ ਸੀ। ਤੇ ਰਾਤ ਨੂੰ ਵੀਰ ਜੀ ਇਸ ਤਰ੍ਹਾਂ ਦਾ ਸੀਨ ਸੀਗਾ ਵੀ ਇੱਕ ਦੋ ਵਾਰ ਸਾਡੇ ਨਾਲ, ਅਸੀਂ ਹੌਲੇ ਹਾਂ ਤੇ ਸਾਡੇ ਮਾਂ ਪਿਓ ਨੇ ਸਾਨੂੰ ਤੂੜੀ ਵਾਲੇ ਅੰਦਰ ਵਾੜ ਕੇ ਮਤਲਬ ਕਿ ਰਾਤ ਸਵਾਇਆ ਵੀ ਤੂੜੀ ਵਾਲੇ ਅੰਦਰ ਲੁਕ ਜਾਓ ਵੀ ਤੁਹਾਨੂੰ ਮਾਰ ਨਾ ਦੇਣ। ਇਹ ਇੰਨੇ ਮਤਲਬ ਕਿ ਉਦੋਂ ਦਾ ਜਿਹੜਾ ਖੌਫਨਾਕ ਜਿਹੜਾ ਵਾ ਉਹ ਸਮਾਂ ਸੀਗਾ। ਤੇ ਬਹੁਤ ਥਾਵਾਂ ਤੇ ਆ ਉਦੋਂ ਕੱਚੀਆਂ ਸੜਕਾਂ ਸੀ, ਕੱਚੀਆਂ ਸੜਕਾਂ ਤੇ ਹਰ ਰੋਜ਼, ਹਰ ਰੋਜ਼ ਨੌਜਵਾਨ ਦੀ ਲਾਸ਼ ਜਿਹੜੀ ਆ ਉਹ ਮਿਲਦੀ ਸੀ। ਤੇ ਮਿਲਦੀ ਕਿਹੜੇ ਨੌਜਵਾਨ ਦੀ ਸੀ? ਜਿਹਦੇ ਤੁਹਾਡੇ ਵਾਂਗੂ ਐਡਾ ਐਡਾ ਦਾੜ੍ਹਾ ਵਾ ਤੇ ਸਿਰ ਤੇ ਕੇਸ ਆ, ਉਹਦੀ ਲਾਸ਼ ਮਿਲਦੀ ਸੀ।
ਪਰ ਲੋਕ ਤੇ ਇਹ ਵੀ ਚਰਚਾ ਕਰਦੇ ਵੀ ਹਿੰਦੂ ਵੀ ਜਿਹੜੇ ਉਹਨਾਂ ਨੂੰ ਵੀ ਮਾਰਿਆ ਗਿਆ ਉਸ ਟਾਈਮ ਦੇ ਵਿੱਚ, ਕਾਫੀ ਚਰਚਾ ਇਸ ਗੱਲ ਦੀ ਵੀ ਹੁੰਦੀ।
ਬਿਲਕੁਲ, ਬਿਲਕੁਲ, ਇਹ ਚੱਲੀ ਹੈ ਚਰਚਾ ਤੇ ਇਹ ਗੱਲ ਹੋਈ ਵੀ ਆ, ਪਰ ਉੱਥੇ ਹੋਈ ਕਿੱਥੇ ਆ? ਜਦੋਂ ਇਹਦੇ ਵਿੱਚ ਤੇ ਜਦੋਂ ਆਪਾਂ ਇੱਕ ਉਹ ਕਿਤਾਬ ਆ ਕੁਲਦੀਪ ਬਰਾੜ ਦੀ ਲਿਖੀ ਹੋਈ ਆ, ਜਦੋਂ ਆਪਾਂ ਉਹਨੂੰ ਉਹ ਪੜ੍ਹਾਂਗੇ ਨਾ ਤਾਂ ਉਹਦੇ ਵਿੱਚ ਬਿਲਕੁਲ ਕਲੀਅਰ ਕੱਟ ਲਿਖਿਆ ਕਿ ਸਰਕਾਰ ਨੇ ਹੋਰ ਸਾਰੇ ਚਾਰੇ ਲਾ ਲਏ ਸੀ ਤੇ ਜਦੋਂ ਇੱਕ ਚਾਰਾ ਲਾਇਆ ਨਾ, ਉਹਦੇ ਵਿੱਚ ਇਹ ਕੀਤਾ ਕਿ 800 ਦੇ ਕਰੀਬ ਜਿਹੜੇ ਪੁਲਿਸ ਦੇ ਬੰਦੇ, ਜਿਹੜੇ ਖੂਨਖਾਰ ਲੋਕ ਸੀਗੇ, ਉਹਨਾਂ ਨੂੰ ਤਿਆਰ ਕੀਤਾ, ਉਹਨਾਂ ਨੂੰ ਇੱਕ ID ਬਣਾ ਕੇ ਦਿੱਤੀ, ਕਾਰਡ ਬਣਾ ਕੇ ਦਿੱਤੇ। ਉਹ ਮੇਰੇ ਰਿਸ਼ਤੇਦਾਰਾਂ 'ਚ ਮੁੜ ਕੇ ਉਹ ਮੇਰੇ ਨਾਨਕੇ ਲੋਪ ਹੋ ਗਈ, ਉਹ ਉੱਥੇ ਸਾਬਤ ਵੀ ਹੋਏ। ਉਹ ਉਹਨਾਂ ਨੂੰ ID ਬਣਾ ਕੇ ਦਿੱਤੀ ਤੇ ਉਹਨਾਂ ਨੂੰ ਹਥਿਆਰ ਦਿੱਤੇ, ਉਹਨਾਂ ਨੂੰ ਖੱਟੇ ਗੋਲ ਪਰਨੇ ਬਣਾਏ, 9 ਇੰਚੀ ਕਿਰਪਾਨਾਂ ਪਾਈਆਂ ਤੇ ਉਹਨਾਂ ਨੂੰ ਹਥਿਆਰ ਦਿੱਤੇ। ਉਹ ਪੁਲਿਸ ਦੇ ਬੰਦੇ ਸੀਗੇ। ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਇੱਕ ਸਿੱਖਾਂ ਨੂੰ, ਪੰਥ ਨੂੰ ਬਦਨਾਮ ਕਰਨ ਦੀ ਖਾਤਰ, ਅੱਛਾ, ਉਹ ਭੋਲੇ ਭਾਲੇ ਲੋਕ ਜਿਹੜੇ ਹਿੰਦੂ ਪਰਿਵਾਰਾਂ ਨਾਲ ਸੰਬੰਧਿਤ ਸੀਗੇ, ਉਹਨਾਂ ਦਾ ਕੋਈ ਇਹੋ ਜਿਹਾ ਸਿੱਖ ਪੰਥ ਦੇ ਨਾਲ ਕੋਈ ਵਿਰੋਧ ਨਹੀਂ, ਨਾ ਸਿੱਖਾਂ ਦਾ ਹੈ, ਪਰ ਉਹਨਾਂ ਬੰਦਿਆਂ ਨੇ ਬਦਨਾਮ ਕਰਨ ਵਾਸਤੇ ਸਿੱਖ ਕੌਮ ਨੂੰ, ਤੇ ਇਹ ਮੇਰੇ ਅੱਖਾਂ ਵੇਖੀਆਂ, ਇਹ ਜਿਹੜੇ ਸੀਨ ਆ, ਇਹ ਮੈਂ ਕੁਛ ਪਰਿਵਾਰਾਂ ਦੇ ਅੱਖੀਂ ਵੇਖੀਆਂ ਗੱਲਾਂ।
ਬਹੁਤ ਸਾਰੀਆਂ ਕਹਾਣੀਆਂ ਇੱਦਾਂ ਦੀਆਂ ਸਾਹਮਣੇ ਆਉਂਦੀਆਂ ਵੀ ਉਦੋਂ ਧੀਆਂ ਭੈਣਾਂ ਦੇ ਨਾਲ ਵੀ ਗਲਤ ਹੋਣ ਲੱਗ ਪਿਆ ਸੀ। ਉਹ ਹੋ ਸਕਦਾ ਵੀ ਇਹ ਚੀਜ਼ਾਂ ਹੋਣ?
ਬਿਲਕੁਲ, ਜਦੋਂ ਰਾਤ ਨੂੰ ਅਸੀਂ ਇੱਥੇ ਹੁਣ ਮੰਨ ਲਓ ਖੇਤਾਂ 'ਚ ਰਹਿੰਦੇ ਹਾਂ, ਖੇਤਾਂ 'ਚ ਰਹਿੰਦੇ ਹਾਂ, ਜਦੋਂ ਉਹ ਬੰਦੇ ਆਉਂਦੇ ਸੀ, ਇੱਕ ਵਾਰ ਸਾਡੇ ਨਾਲ ਇਹ ਸੀਨ ਬਣਿਆ ਕਿ ਜਦੋਂ ਇੱਥੋਂ ਉਹ ਸੜਕ ਟੱਪ ਕੇ ਨਾ ਐਂ ਨੂੰ ਆਏ ਪੰਜ ਚਾਰ ਜਣੇ, ਉਹਨਾਂ ਕੋਲ ਹਥਿਆਰਾਂ ਦੇ ਨਾਲ ਆਏ ਸੀ। ਸਾਡਾ ਉਹਨਾਂ ਨੂੰ ਕੁੱਤਾ ਪੈ ਗਿਆ, ਕੁੱਤਾ ਰੱਖਿਆ ਸੀ ਛੋਟਾ ਜਿਹਾ, ਤੇ ਇੱਕ ਅਸੀਂ ਮੋਟਰ ਤੇ ਬਾਹਰ ਬਲਬ ਲਾਇਆ ਸੀ, ਰਾਤ ਬੱਤੀ ਆਉਂਦੀ ਸੀ ਤੇ ਉਹ ਹਨੇਰੇ ਪਤਾ ਨਹੀਂ ਸੀ ਲੱਗਦਾ, ਤੇ ਬਲਬ ਲਾਇਆ ਸੀ ਤੇ ਫਿਰ ਸਾਨੂੰ ਆਣ ਕੇ ਉਹਨਾਂ ਨੇ ਗਾਲਾਂ ਕੱਢੀਆਂ। ਤੇ ਉਹ ਸਾਡੀ ਪਛਾਣ 'ਚ ਨਹੀਂ ਸੀ ਵੀ ਉਹ ਸਾਡੇ ਨਾਂ ਤੇ ਕੋਈ ਹੈਗਾ ਸੀ, ਇੱਥੋਂ ਇਲਾਕੇ ਦਾ ਬੰਦਾ ਸੀ। ਤੇ ਉਹਨਾਂ ਬੰਦਿਆਂ ਨੇ ਗਾਲਾਂ ਕੱਢੀਆਂ, ਗਾਲਾਂ ਕੱਢ ਕੇ ਫਿਰ ਸਾਨੂੰ ਉਹ ਬਲਬ, ਫਿਰ ਉਹ ਆਖਣ ਲੱਗੇ ਵੀ ਨਹੀਂ, ਤੁਹਾਡਾ ਟੱਬਰ ਮਾਰ ਦੇਣਾ, ਇਹਨੂੰ ਕੁੱਤੇ ਨੂੰ ਮਾਰੋ।
ਕੁੱਤੇ ਨੂੰ ਮਾਰੋ।
ਮਤਲਬ ਕਿ ਕੁੱਤੇ ਦਾ ਕੀ ਵੀ ਕੁੱਤੇ ਨੂੰ ਮਾਰਨ ਵਾਸਤੇ ਉਹਨਾਂ ਨੇ ਮੁੜ ਕੇ ਫਿਰ ਸਾਡਾ ਡਰ ਭੈ ਸਾਨੂੰ ਇੰਨਾ ਜ਼ਿਆਦਾ ਸੀਗਾ ਵੀ ਸਾਡੇ ਪਰਿਵਾਰ ਨੂੰ ਵੀ ਜੇਕਰ ਮੰਨ ਲਓ ਇਹ ਕੁੱਤਾ ਅੱਜ ਰਾਤ ਨਾ ਮਾਰਿਆ, ਉਹਨਾਂ ਵੀ ਜੇ ਕੱਲ੍ਹ ਦੀ ਰਾਤ ਰਹਿ ਗਿਆ ਤੇ ਇਹ ਤੁਸੀਂ ਆਪਣਾ ਹਿਸਾਬ ਲਾ ਲਿਓ। ਇੱਕ ਕੁੱਤੇ ਤੋਂ ਗੁੱਸੇ ਹੋ ਕੇ ਨਾ, ਫਿਰ ਉਹ ਸਰਕਾਰੀ ਹਸਪਤਾਲ ਤੋਂ ਗੋਲੀਆਂ ਲਿਆ ਕੇ ਕੁੱਤੇ ਨੂੰ ਪਾਈਆਂ।
ਓਏ ਹੋਏ ਹੋਏ।
ਕੁੱਤੇ ਨੂੰ ਪਾ ਕੇ ਦੁੱਧ 'ਚ, ਮੈਂ ਇਹਨਾਂ ਅੱਖਾਂ ਦੇ ਨਾਲ ਉਹਨੂੰ ਕੁੱਤੇ ਨੂੰ ਤੜਫਦੇ ਤੜਫਦੇ ਨੂੰ ਵੇਖਿਆ ਜਿਸ ਤਰ੍ਹਾਂ ਉਹ ਮਰਿਆ। ਤੇ ਉਹ ਲੋਕ ਜਿਹੜੇ ਆ, ਉਹਨਾਂ ਦੇ ਅੰਦਰ ਜਿਹੜਾ ਸਿੱਖ ਆ ਨਾ, ਸਿਧਾਂਤਕ ਮੰਨ ਲਓ ਬਾਣੀ ਪੜ੍ਹਨ ਵਾਲਾ ਵਾ ਜਾਂ ਉਹਦਾ ਵਾਕਿਆ ਹੀ ਸਿੱਖੀ ਸਿਧਾਂਤ ਦੇ ਨਾਲ ਹੈਗਾ ਸੀਗਾ ਨਾਤਾ, ਉਹ ਇਹੋ ਜਿਹੇ ਕੰਮ ਨਹੀਂ ਸੀ ਕਰਦੇ। ਉਹ ਨਾ ਹੁਣ ਇਹਨਾਂ ਬੰਦਿਆਂ ਨੇ ਇੱਥੇ ਨਹੀਂ ਰੁਕੇ। ਤੁਸੀਂ ਸਵਾਲ ਕੀਤਾ ਵਾ, ਲੜਕੀਆਂ ਦੀ ਗੱਲ ਕੀਤੀ ਆ। ਮੈਂ ਤੁਹਾਨੂੰ ਉਹ ਸਵਾਲ ਕਰਾਂ, ਮੇਰੇ ਉਹ ਧਿਆਨ 'ਚ ਗੱਲ ਆ ਗਈ, ਮੈਂ ਉਹ ਅੱਗੇ ਰੱਖ ਲਈ ਕਿ ਜਦੋਂ ਇਹ ਫਿਰ ਪਰਿਵਾਰਾਂ 'ਚ ਉਹਨਾਂ 'ਚ ਰਹੇ ਜਾ ਕੇ, ਫਿਰ ਉਹਨਾਂ ਲੜਕੀਆਂ ਦੇ ਨਾਲ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਪਰਿਵਾਰਾਂ ਦੇ ਵਿੱਚ ਉਹਨਾਂ ਦੀ ਬੇਪਤੀ ਕੀਤੀ। ਫਿਰ ਉਹਨਾਂ ਦੇ ਹੀ ਬੱਚੇ ਇਹਨਾਂ ਨੇ ਮਾਰੇ। ਮਾਰ ਕੇ ਇਹਨਾਂ ਨੇ ਤੇ ਇਹ ਸੂਬੇ ਵਰਗਾ ਬਹੁਤ ਇੰਸਪੈਕਟਰਾਂ ਨੇ, ਐਸਐਸਪੀਆਂ ਨੇ ਫਿਰ ਨਾਮ ਲਏ, ਆਪਣੀਆਂ ਫੀਤੀਆਂ ਲਵਾਈਆਂ। ਉਹ ਲੋਕ ਦੱਸਦੇ ਸੀ ਵੀ ਰਾਤ ਰਾਤ ਨੂੰ ਆਉਂਦੇ ਸੀ, ਜਦੋਂ ਉਹਨਾਂ ਨੂੰ ਮਨਾ ਲੈਂਦੇ ਸੀ, ਆਪਣੇ ਹਥਿਆਰ ਹੀ ਉਹਨਾਂ ਦੇ ਘਰ ਰੱਖਦੇ ਸੀ ਵੀ ਆ ਨਾ ਸਾਡਾ ਹਥਿਆਰ। ਉਹ ਵਿਚਾਰੇ ਡਰਦਾ ਪਰਿਵਾਰ ਜਿਹੜਾ ਸੀ ਨਾ, ਉਹ ਰੱਖ ਲੈਂਦਾ ਸੀ ਵੀ ਚਲੋ ਅੱਛਾ ਕੋਈ ਨਹੀਂ, ਕੱਲ੍ਹ ਨੂੰ ਲੈ ਜਾਣਗੇ। ਤੇ ਜਦੋਂ ਉਹ ਰੱਖ ਕੇ ਉਹਨਾਂ ਨੂੰ ਪਤਾ ਸੀ ਵੀ ਅਸੀਂ ਰੱਖਿਆ, ਉਹਨਾਂ ਨੂੰ ਵੀ ਪਤਾ ਸੀ ਉਹ ਪੁਲਿਸ ਦੇ ਬੰਦੇ ਸੀ। ਉਹ ਜਾ ਕੇ ਮੁੜ ਕੇ ਕੀ ਕਰਦੇ ਸੀ ਵੀ ਉਹ ਪੁਲਿਸ ਹੁੰਦਾ ਤੇ ਦਿਨੇ ਤੜਕੇ 6 ਵਜੇ ਦਿਨ ਤੇ ਪੁਲਿਸ ਆ ਜਾਂਦੀ ਸੀ।
ਰਾਤ ਉਹ ਆਉਂਦੇ ਸੀ, ਦਿਨੇ ਪੁਲਿਸ ਆ ਜਾਂਦੀ।
ਹਾਂ, ਦਿਨੇ ਪੁਲਿਸ ਆ ਜਾਂਦੀ। ਜਿਹੜੇ ਸਿੱਖੀ ਸਿਧਾਂਤ ਵਾਲੇ ਸੀ, ਉਹ ਇਦਾਂ ਦੇ ਬੰਦੇ ਨਹੀਂ। ਇਹਨਾਂ ਫਿਰ ਬਦਨਾਮ ਕਰਨ ਵਾਸਤੇ 800 ਤੋਂ ਵੱਧ ਜਿਹੜੇ ਬੰਦੇ ਉਹ ਇਹਨਾਂ ਨੇ ਵਿੱਚ ਉਤਾਰੇ ਸੀ। ਉਹਨਾਂ ਹੀ ਬੱਚੀਆਂ ਦੇ ਨਾਲ ਬਲਾਤਕਾਰ ਕੀਤੇ ਤੇ ਉਹਨਾਂ ਨੇ ਸਿੱਖਾਂ ਦੇ ਮੁੰਡਿਆਂ ਨੂੰ, ਮੰਨ ਲਓ ਇਹਨਾਂ ਨੂੰ ਕੱਲੇ ਕੱਲੇ ਘਰ ਦਾ ਐਡਰੈਸ ਦਿੱਤਾ ਪੁਲਿਸ ਪ੍ਰਸ਼ਾਸਨ ਨੂੰ। ਸੂਬੇ ਵਰਗੇ ਬੰਦਿਆਂ ਨੂੰ ਇਹ ਸਵੇਰੇ ਚੁੱਕ ਕੇ ਲਿਆਉਂਦੇ ਸੀ, ਚੁੱਕ ਕੇ ਲਿਆ ਕੇ ਤੇ ਉਹਨਾਂ ਦੀ ਲੜਕੀਆਂ ਦੀ ਬੇਪਤੀ ਕਰਦੇ ਸੀ ਥਾਣੇ ਦੇ ਵਿੱਚ। ਤੇ ਜਿਹੜੇ ਇਹ ਨੌਜਵਾਨ ਮੁੰਡੇ ਸੀ, ਜਿਹੜੇ ਦਾੜ੍ਹੀ ਕੇਸਾਂ ਵਾਲੇ ਸੀ, ਉਹਨਾਂ ਨੂੰ ਇਹ ਚੁਣ ਚੁਣ ਕੇ, ਚੁਣ ਚੁਣ ਕੇ ਇਹਨਾਂ ਨੇ ਮਾਰਿਆ। ਤੇ ਉਦੋਂ ਜਿਹੜਾ ਵਾ ਵਾਕਿਆ ਹੀ ਇਹ ਗੱਲ ਕਲੀਅਰ ਸੀਗੀ ਕਿ ਬਰਾਤ ਜਾਣੇ ਚੋਂ, ਕਿਉਂਕਿ ਨੌਜਵਾਨ ਰਹਿ ਕੋਈ ਨਹੀਂ ਗਿਆ। 12-14 ਸਾਲ ਤੋਂ ਲੈ ਕੇ ਤੇ ਇਹਨਾਂ 25-30 ਸਾਲ ਤੱਕ ਦਾ ਕੋਈ ਵੀ ਲੜਕਾ ਨਹੀਂ ਚੜ੍ਹੀਆਂ।
ਬਰਾਤਾਂ ਨਹੀਂ ਚੜ੍ਹੀਆਂ।
ਬੱਲੇ। ਬਹੁਤ ਵੱਡਾ ਜਿਹੜਾ ਵਾ ਉਹ ਨੁਕਸਾਨ ਹੋਇਆ, ਪਰ ਉਹਦਾ ਐਂਡ ਇਹ ਆ, ਅੰਤ ਇਹ ਆ ਕਿ ਜੇ ਅਸੀਂ ਇਸ ਚੀਜ਼ ਨੂੰ ਸੋਚਦੇ ਹਾਂ ਵੀ ਕੁਝ ਕੁਝ ਪਰਿਵਾਰ ਸੀਗੇ ਜਿਨ੍ਹਾਂ ਨੇ ਫਿਰ ਤਹੱਈਆ ਕਰ ਲਿਆ ਵੀ ਅਸੀਂ ਇਹਨਾਂ ਨੂੰ ਸਜ਼ਾ ਦਵਾਉਣੀ ਆ। ਤੇ ਉਹ ਕੁਝ ਪਰਿਵਾਰ ਹੀ, ਕੁਝ ਵਕੀਲ ਚੰਗੇ ਮਿਲ ਗਏ ਕਈਆਂ ਨੂੰ, ਤੇ ਉਹਨਾਂ ਨੇ ਉਹ ਤਹੱਈਆ, ਫਿਰ ਉਹਨਾਂ ਨੂੰ ਡਰਾਇਆ ਗਿਆ, ਫਿਰ ਉਹਨਾਂ ਨੂੰ ਖਰੀਦਣ ਦਾ ਪ੍ਰੋਗਰਾਮ ਬਣਿਆ ਵੀ ਅਸੀਂ ਖਰੀਦ ਹਰ ਹਾਲਤ, ਹਰ ਜਿਹਨਾਂ ਪੁਲਿਸ ਅਫਸਰਾਂ ਨੇ ਤੇ ਜਿਹੜੀਆਂ ਉਦੋਂ ਦੀਆਂ ਕੁਝ ਸਰਕਾਰਾਂ ਵੀ ਜਿਹੜੀਆਂ ਸੀ ਨਾ, ਇਹ ਨਹੀਂ ਵੀ ਨਹੀਂ ਸਰਕਾਰਾਂ ਨੇ ਬੜਾ ਜ਼ਿਆਦਾ ਇਨਸਾਫ ਦਵਾਇਆ, ਸਰਕਾਰਾਂ ਇਨਸਾਫ ਨਹੀਂ ਦਵਾਇਆ। ਜੇ ਇਨਸਾਫ ਦਵਾਉਂਦੀਆਂ ਤੇ ਬੜੇ ਪੁਲਿਸ ਵਾਲੇ ਸਾਹਮਣੇ ਆਉਣੇ ਸੀ ਸੂਬੇ ਵਰਗੇ, ਬਹੁਤ ਜ਼ਿਆਦੇ।